ਕੁਝ ਵਿਸਰ ਗਿਆ। ਦਵਿੰਦਰ ਸੈਫੀ ਵੀਰ ਨੂੰ ਸੁਣਨ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕੁਝ ਹੋਰ ਕਹਿਣ ਦੀ ਲੋੜ ਹੈ। ਉਹਦੇ ਗਾਏ ਗੀਤ, ਉਹਦੀਆਂ ਕੀਤੀਆਂ ਗੱਲਾਂ, ਅੱਖਰ ਅੱਖਰ ਤੁਹਾਡੇ ਧੁਰ ਅੰਦਰ ਤੱਕ ਉਤਰਿਆ। ਤੇ ਜਦੋਂ ਇੱਥੋਂ ਅਸੀਂ ਘਰਾਂ ਨੂੰ ਜਾਵਾਂਗੇ, ਜਿੰਨਾ ਮਰਜ਼ੀ ਮੀਂਹ ਵਰਦਾ ਰਵੇ, ਉਹ ਅੱਖਰ ਹੁਣ ਤੁਹਾਡੇ ਅੰਦਰੋਂ ਰੁੜਨ ਵਾਲੇ ਨਹੀਂ। ਸਾਹਿਤ ਵਿਗਿਆਨ ਕੇਂਦਰ ਅੱਜ ਇਸ ਸਭਾ ਦੇ ਵਿੱਚ ਮੈਂ ਜਾਣਦਾ ਕਿ ਇੱਥੇ ਜੇ ਇਸ ਦਵਿੰਦਰ ਸੈਫੀ ਦੀ ਥਾਂ ਤੇ ਕਵੀ ਦਰਬਾਰ ਲਿਖਿਆ ਹੁੰਦਾ, ਸ਼ਾਇਦ ਕੁਰਸੀਆਂ ਵੀ ਘੱਟ ਪੈ ਜਾਂਦੀਆਂ, ਕਿਉਂਕਿ ਸਾਨੂੰ ਆਪਣਾ ਆਪ ਸੁਣਾਉਣ ਆਉਂਦੇ ਆ, ਅਸੀਂ ਸੁਣਨ ਨਹੀਂ ਆਉਂਦੇ। ਸਾਨੂੰ ਚੀਕਾਂ ਸੁਣਨ ਦੀ ਹੁਣ ਆਦਤ ਪੈ ਗਈ ਆ। ਅਸੀਂ ਜਿਹੋ ਜਿਹਾ ਵਿਆਹਾਂ ਸ਼ਾਦੀਆਂ ਪ੍ਰੋਗਰਾਮਾਂ 'ਚ ਗਾਉਣੇ ਵਜਾਉਂਦੇ ਆ, ਉਹ ਸਾਡਾ ਹੁਣ ਜੀਵਨ ਦਾ ਹਾਸਲ ਨਹੀਂ। ਇੱਥੋਂ ਜਦੋਂ ਪ੍ਰੋਫੈਸਰ ਅਵਤਾਰ ਸਿੰਘ ਜੀ ਹੋਰਾਂ ਨੇ ਸਾਹਿਬਜ਼ਾਦਿਆਂ ਦੇ ਹਵਾਲੇ ਨਾਲ ਗੁਰੂ ਸਾਹਿਬ ਦੇ ਉਹ ਸਫ਼ਰ ਦੀ ਬਾਤ ਪਾਈ, ਤਾਂ ਉਹ ਅਸੀਂ ਉਸ ਨੂੰ ਵੀ ਹੁਣ ਸਿਰਫ ਸਰਵਣ ਕਰਦੇ ਹਾਂ, ਅਸੀਂ ਉਸ ਸਿਦਕ ਨੂੰ ਹੁਣ ਮਹਿਸੂਸ ਵੀ ਨਹੀਂ ਕਰਦੇ, ਕਿਉਂਕਿ ਅਸੀਂ ਸਾਹਿਤ ਹੁਣ, ਅਸੀਂ ਗ੍ਰੰਥ ਹੁਣ ਪੜ੍ਹਦੇ ਹਾਂ, ਮਨਾਂ 'ਚ ਉਤਾਰਦੇ ਨਹੀਂ। ਤੁਸੀਂ ਸੈਫੀ ਵੀਰ ਜਦੋਂ ਗੱਲ ਕਰ ਰਹੇ ਸੀਗੇ ਇੱਥੇ ਮਾਂ ਦੀ, ਤਾਂ ਮੈਂ ਦਾਅਵੇ ਨਾਲ ਕਹਿਣਾ ਕਿ ਇੱਥੇ ਜਿੰਨੇ ਬੈਠੇ ਆ ਸਭ ਨੂੰ ਆਪਣੇ ਮਾਂ ਦੇ ਪਤਾ ਨਹੀਂ ਕਿੰਨੇ ਬੋਲ ਚੇਤੇ ਆਏ ਹੋਣੇ, ਜਿਹੜੇ ਅਸੀਂ ਸ਼ਾਇਦ ਅਣਗੌਲਿਆਂ ਕਰ ਲਏ, ਤੂੰ ਉਹਨਾਂ ਨੂੰ ਸਾਂਭ ਲਿਆ। ਮਾਵਾਂ ਦੇ ਬੋਲ ਰੱਬ ਦੇ ਬੋਲ ਹੁੰਦੇ ਆ। ਮਾਂ ਦੀ ਕਹੀ ਗੱਲ ਉਹਦੇ ਤੁਰ ਜਾਣ ਤੋਂ ਬਾਅਦ ਬਹੁਤ ਚੇਤੇ ਆਉਂਦੀ ਹੈ ਕਿ ਉਹਨੇ ਉਸ ਸਮੇਂ ਗੱਲ ਕਹੀ ਸੀ। ਜਿੱਥੋਂ ਤੱਕ ਮੁਹੱਬਤ ਦੀ ਬਾਤ ਆ, ਮੈਨੂੰ ਲੱਗਦਾ ਕਿ ਰੱਬ ਤੇ ਮੁਹੱਬਤ 'ਚ ਕੋਈ ਫਰਕ ਨਹੀਂ ਗਾ। ਜਦੋਂ ਅਸੀਂ ਰੱਬ ਨੂੰ ਮੁਹੱਬਤ ਕਰਨ ਲੱਗ ਜਾਈਏ, ਫਿਰ ਉਹ ਰੱਬ ਸਾਡਾ ਯਾਰ ਬਣ ਜਾਂਦਾ ਹੈ, ਰੱਬ ਸਾਡਾ ਇਸ਼ਕ ਬਣ ਜਾਂਦਾ ਹੈ। ਤੇ ਜਦੋਂ ਅਸੀਂ ਜਿਸ ਸ਼ਖਸੀਅਤ ਨੂੰ ਆਪਣਾ ਬਣਾ ਲਈਏ, ਜੇਕਰ ਕਿਸੇ ਨੂੰ ਅਸੀਂ ਮਹਿਬੂਬ ਬਣਾ ਲਈਏ, ਤੇ ਜੇਕਰ ਉਹ ਸੱਚੀ ਮੁਹੱਬਤ ਹੋਵੇ, ਉਹ ਰੱਬ ਬਣ ਜਾਂਦਾ ਹੈ। ਸੋ ਅੱਜ ਇਹ ਫਰਕ ਕਰਨਾ ਔਖਾ ਸੀ। ਜਿਵੇਂ ਕਹਿ ਕੇ ਗਏ ਕਿ ਇਸ਼ਕ ਹਕੀਕੀ ਜਾਂ ਇਸ਼ਕ ਮਜਾਜੀ। ਅੱਜ ਇਹ ਚੋਂ ਇਸ਼ਕ ਹਕੀਕੀ ਹੀ ਲੱਭਿਆ, ਮਜਾਜੀ ਨਹੀਂ ਲੱਭਿਆ। ਅੱਜ ਲੱਗਾ ਕਿ ਦਵਿੰਦਰ ਸੈਫੀ ਜਿਹੜਾ ਜਿਹੜਾ ਅੱਖਰ ਬੋਲ ਰਿਹਾ ਉਹ ਬੋਲਦਾ ਰਵੇ। ਮੈਂ ਇਹ ਵੀ ਮਹਿਸੂਸ ਕਰ ਰਿਹਾ ਸੀ ਉੱਥੇ ਬੈਠਾ ਕਿ ਅੱਜ ਇਸ ਪ੍ਰਧਾਨਗੀ ਮੰਡਲ ਦੀ ਵੀ ਲੋੜ ਨਹੀਂ ਸੀ, ਅੱਜ ਕਿਸੇ ਹੋਰ ਅਚੇਚ ਦੀ ਵੀ ਲੋੜ ਨਹੀਂ ਸੀ। ਪਰਮਜੀਤ ਪਰਮ ਇੱਥੋਂ ਬਾਇਓਡਾਟਾ ਪੜ੍ਹਦੇ ਤੇ ਦਵਿੰਦਰ ਸੈਫੀ ਬੋਲਦਾ ਤੇ ਉਹ ਤੋਂ ਬਾਅਦ ਅਸੀਂ ਇਸ ਸਮਾਗਮ ਨੂੰ ਸੰਪੰਨ ਕਰ ਦਿੰਦੇ, ਸ਼ਾਇਦ ਉਹ ਸਿਖਰ ਸੀ।
ਬਿਲਕੁਲ।
ਹੁਣ ਅਸੀਂ ਉਹੀ ਵਾਧਾ ਘਾਟਾ ਕਰ ਰਹੇ ਹਾਂ, ਸੱਚਾਈ ਗੱਲ ਇਹ ਆ।
ਅਜੇ ਵੀ ਲੋੜ ਸੀ,
ਮੈਂ
ਨਹੀਂ, ਅਜੇ ਵੀ ਲੋੜ ਸੀ।
ਅੱਜ ਕੱਲ੍ਹ ਪਤਾ ਮਲਕ ਸਾਹਿਬ ਨੂੰ, ਮੈਂ ਅੱਜ ਕੱਲ੍ਹ ਦੋ ਸਤਰੀ ਕਵਿਤਾ ਤੇ ਕੰਮ ਕਰ ਰਿਹਾ। ਅਗਲੀ ਕੋਸ਼ਿਸ਼ ਕਰਾਂਗਾ ਕਿ ਅਗਲੀ ਕਿਤਾਬ ਹੋਵੇ। ਲਿਖਿਆ ਪਤਾ ਨਹੀਂ ਕਿਸ ਭਾਵ 'ਚ ਜਾਂਦਾ, ਅੱਜ ਮੈਨੂੰ ਲੱਗਦਾ ਕਿ ਉਹ ਸਤਰ ਸ਼ਾਇਦ ਮੈਂ ਦਵਿੰਦਰ ਸੈਫੀ ਲਈ ਉਹ ਲਿਖੀ ਆ। ਮੈਂ ਕੱਚ ਦਾ ਟੁਕੜਾ ਨਹੀਂ ਆ, ਸ਼ੁੱਧ ਹੀਰਾ ਹਾਂ।
ਹੂੰ।
ਮੈਂ ਕੱਚ ਦਾ ਟੁਕੜਾ ਨਹੀਂ ਆ, ਸ਼ੁੱਧ ਹੀਰਾ ਹਾਂ, ਜੇ ਯਕੀਨ ਨਹੀਂ ਤਾਂ ਚੱਟ ਕੇ ਵੇਖ ਲਵੀਂ।
ਹਾਏ ਹਾਏ, ਬਹੁਤ ਅੱਛੇ।
ਜਿੱਥੋਂ ਤੱਕ ਸੈਫੀ ਦੇ ਜੀਵਨ ਦੀ ਗੱਲ ਆ, ਮੈਂ ਦਵਿੰਦਰ ਸੈਫੀ ਨੂੰ ਅੱਜ ਸ਼ਾਇਦ ਚੌਥੀ ਵਾਰ ਮਿਲ ਰਿਹਾ। ਦੋ ਮੁਲਾਕਾਤਾਂ ਚੋਂ ਇੱਕ ਮੁਲਾਕਾਤ ਸਾਡੀ ਨਾਭੇ ਆ, ਜਿਹੜੀ ਇਹੀ ਮੁਲਾਕਾਤ ਸੀ ਕਿ ਕਵੀ ਦਰਬਾਰ 'ਚ ਇਹਨਾਂ ਦਾ ਨਾਮ ਸੀ ਤੇ ਸਟੇਜ ਮੇਰੇ ਕੋਲ ਸੀ। ਮੈਂ ਇਹਨਾਂ ਨੂੰ ਬੁਲਾਇਆ ਤੇ ਇਹਨਾਂ ਨੇ ਕਵਿਤਾ ਪੜ੍ਹੀ ਤੇ ਉਸ ਕਵਿਤਾ ਨੇ ਪ੍ਰਭਾਵਿਤ ਕੀਤਾ। ਉਹ ਤੋਂ ਬਾਅਦ ਅਸੀਂ ਜੱਫੀ ਪਾ ਕੇ ਮਿਲੇ, ਆਪਣੇ ਘਰ ਨੂੰ, ਮੈਂ ਆਪਣੇ ਪਿੰਡ ਨੂੰ। ਦੂਸਰੀ ਮੁਲਾਕਾਤ ਸਾਡੀ ਕੇਂਦਰ ਦੀ ਕਾਰਜਕਾਰਨੀ 'ਚ ਹੁੰਦੀ ਆ। ਤੀਸਰੀ ਮੇਰੀ ਇੱਕ ਰੋਪੜ ਇੱਕ ਮੁਲਾਕਾਤ ਸੈਫੀ ਵੀਰ ਡਾਈਟ 'ਚ ਅੱਜ ਕੱਲ੍ਹ ਸੇਵਾ ਨਿਭਾ ਰਹੇ ਨੇ, ਉੱਥੇ ਹੁੰਦੀ ਆ। ਪਰ ਦਵਿੰਦਰ ਸੈਫੀ ਨੂੰ ਜਾਣਿਆ, ਪਛਾਣਿਆ, ਸਮਝਿਆ ਤੇ ਅਪਣਾਇਆ ਮੈਂ ਅੱਜ। ਇਹ ਬੰਦਾ ਮਸ਼ੀਨੀ ਨਹੀਂ ਹੈ। ਇਸ ਕੋਲੋਂ ਤੁਹਾਨੂੰ ਮਿਲਦਿਆਂ ਹੀਟਰ ਵਾਲੀ ਨਿੱਘ ਨਹੀਂ ਆਏਗੀ, ਹੀਟਰ ਵਾਲਾ ਸੇਕ ਨਹੀਂ ਆਏਗਾ। ਇਹਦੇ ਕੋਲੋਂ ਬੰਬਲਾਂ ਵਾਲੀ ਖੇਸੀ ਵਾਲਾ ਨਿੱਘ ਆਉਂਦਾ ਹੈ। ਇਹਦੇ ਕੋਲੋਂ ਉਹ ਮਾਂ ਦੀ ਲੋਈ ਵਾਲਾ ਨਿੱਘ ਆਉਂਦਾ ਹੈ। ਇਸ ਬੰਦੇ ਨੇ ਅੱਜ ਇੱਥੇ ਨਿਰਾ ਝੂਠ ਬੋਲਿਆ। ਸਿੱਧਾ ਸਪਸ਼ਟ ਮੈਂ ਦੱਸ ਰਿਹਾ ਕਿ ਇਹਨੇ ਬਿਲਕੁਲ ਕੋਰਾ ਝੂਠ ਬੋਲਿਆ ਕਿ ਇਹਨੇ ਬਚਪਨ ਤੋਂ ਗਰੀਬੀ ਹੰਢਾਈ ਹੈ, ਔਖਾਈ ਹੰਢਾਈ ਹੈ। ਇਹ ਬਹੁਤ ਅਮੀਰ ਹੈ, ਸ਼ਬਦਾਂ ਦਾ ਅਮੀਰ ਹੈ, ਰਿਸ਼ਤਿਆਂ ਦਾ ਅਮੀਰ ਹੈ।
ਤੇ ਇੱਕ ਗੱਲ ਜਿਹੜੀ ਮੈਂ ਇਹਨਾਂ ਚਾਰ ਮੁਲਾਕਾਤਾਂ ਜਿਹਦੇ ਬਾਰੇ ਜਾਣੀ ਆ ਕਿ ਇਹ ਸਿਰੇ ਦਾ ਠੱਗ ਹੈ। ਇਹ ਦਿਲ ਚੁਰਾਉਂਦਾ, ਇਹ ਮਨ ਚੁਰਾਉਂਦਾ, ਇਹ ਤੁਹਾਡੇ ਅੰਦਰੋਂ ਤੁਹਾਡਾ ਆਪਣਾ ਚੁਰਾ ਕੇ ਲੈ ਜਾਂਦਾ ਤੇ ਆਪ ਤੁਹਾਡੇ ਅੰਦਰ ਵੜ ਕੇ ਬਹਿ ਜਾਂਦਾ। ਇਸ ਨੂੰ ਕੱਢਣਾ ਬਹੁਤ ਔਖਾ। ਮੈਂ ਇਹ ਕਿਤਾਬ ਜਿੱਦਣ ਦੀ ਇਹਨੇ ਦਿੱਤੀ ਆ, ਉਦਣ ਦੀ ਪੜ੍ਹੀ ਜਾਂਦਾ ਤੇ ਇਹ ਚੋਂ ਜਿਹੜੀਆਂ ਸਤਰਾਂ ਮੈਂ ਚੁਣ ਕੇ ਆਇਆ, ਜੀ ਕਰਦਾ ਕਿ ਪੂਰੀ ਕਿਤਾਬ ਪੜ੍ਹਾਂ, ਪਰ ਮੈਂ ਅੱਜ ਕਿਤਾਬ ਬਾਰੇ ਗੱਲ ਨਹੀਂ ਕਰਾਂਗਾ, ਕਿਉਂਕਿ ਜਦੋਂ ਤੁਹਾਡੇ ਤੇ ਇਸ਼ਕ ਹਾਵੀ ਹੋ ਜਾਵੇ, ਫਿਰ ਸੈਫੀ ਤੋਂ ਬਿਨਾਂ ਕੁਝ ਦਿਖਦਾ ਨਹੀਂ। ਮੁਬਾਰਕ।
ਕਿਆ ਬਾਤ।
ਵਾਹ ਪਿਆਰੇ ਵਾਹ।